ਜਿਹੜਾ ਮਜੀਠੀਆ ਸਾਹਿਬ ਨੇ ਨਾ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਅਗਲਾ ਕਹਿੰਦਾ ਯਾਰ ਜੇ ਕੋਈ ਜਵਾਬ ਨਹੀਂ ਦਿੰਦਾ ਸ਼ਾਇਦ ਇਹ ਪਤਾ ਨਹੀਂ ਕਮਜ਼ੋਰ ਹੀ ਆ। ਮੈਂ ਉਹਨੂੰ ਇਹ ਦੱਸਣਾ ਚਾਹੁੰਦਾ, ਇੱਕ ਨਾ ਇਹਦੀ ਤਾਂ ਉਹ ਆਦਤ ਆ, ਤੁਸੀਂ ਕੋਈ ਵੀ ਪਿੰਡ 'ਚ ਜਾਂ ਗਲੀ 'ਚ ਦੇਖੋਗੇ ਕੁਛ ਕੁੱਤੇ ਹੁੰਦੇ ਆ, ਉਹ ਜਿਹੜੀ ਵੀ ਗੱਡੀ ਲੰਘਦੀ ਆ ਨਾ, ਉਹ ਤਿੰਨ ਚਾਰ ਹੀ ਹੁੰਦੇ ਆ, ਉਹ ਜਿਹੜੀ ਵੀ ਗੱਡੀ ਲੰਘਦੀ ਆ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ, ਭੱਜਣ ਲੱਗ ਜਾਂਦੇ ਆ। ਤੁਸੀਂ ਤਾਂ ਇੱਕ ਸੁਖਬੀਰ ਦੇ ਸਾਲੇ ਹੋ, ਤੁਹਾਡੀ ਆਪ ਦੀ ਕੀ ਦੇਣ ਆ ਪੰਜਾਬ 'ਚ? ਦੱਸੋ ਤਾਂ ਸਹੀ ਨਾ, ਕੀ ਦੇਣ ਕੀ ਆ ਤੁਹਾਡੀ ਪੰਜਾਬ ਨੂੰ ਸਵਾਏ ਚਿੱਟੇ ਤੋਂ? ਅਸੀਂ ਤਾਂ ਭਾਈ ਗੋਲੀਆਂ ਦਾ ਪ੍ਰਵਾਹ ਨਹੀਂ ਕੀਤੀ, ਬੰਬਾਂ ਦੀ ਪਰਵਾਹ ਨਹੀਂ ਕੀਤੀ, ਤੂੰ ਕੀ ਕਰੇਂਗਾ ਗਦਾਰ ਮਜੀਠੀਆ ਸਾਹਿਬ?
ਲੁਧਿਆਣਾ ਦੇ ਕਾਂਗਰਸ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਵਿਕਰਮ ਮਜੀਠੀਆ ਸਮੇਤ ਐਸਜੀਪੀਸੀ ਤੇ ਵੱਡਾ ਹਮਲਾ ਕੀਤਾ ਹੈ। ਇਸ ਤੋਂ ਇਲਾਵਾ ਦਾਇਰ ਕੀਤੀ ਜਾਣ ਵਾਲੀ ਰਾਜੋਆਣਾ ਮਾਮਲੇ 'ਚ ਅਪੀਲ ਨੂੰ ਲੈ ਕੇ ਵੀ ਉਹਨਾਂ ਮੁੜ ਤੋਂ ਸਵਾਲ ਚੁੱਕੇ ਨੇ ਅਤੇ ਗੁਰਦੁਆਰਾ ਸਾਹਿਬ ਦੀਆਂ ਗੋਲਕਾਂ ਤੋਂ ਹੋ ਰਹੇ ਪੈਸੇ ਇਕੱਠਿਆਂ ਨੂੰ ਲੈ ਕੇ ਵੀ Akali dal ਤੇ ਹਮਲਾ ਕਰਦਿਆਂ ਕਿਹਾ ਕਿ ਇਹ ਸਾਰਾ ਪੈਸਾ Akali dal ਵਾਲੇ ਆਪਣੇ ਘਰਾਂ ਵਿੱਚ ਲੈ ਕੇ ਜਾ ਰਹੇ ਨੇ। ਇੱਥੇ ਹੀ ਨਹੀਂ, ਉਹਨਾਂ ਜਿੱਥੇ ਆਰਓਬੀ ਪ੍ਰੋਜੈਕਟ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਖਰੀ ਖੋਟੀ ਸੁਣਾਈ ਹੈ, ਤਾਂ ਉੱਥੇ ਹੀ ਮੁੱਖ ਮੰਤਰੀ ਦੇ ਬਿਆਨ ਨੂੰ ਵੀ ਚਾਨਣਾ ਪਾਇਆ। ਕਿਹਾ ਕਿ ਮੁੱਖ ਮੰਤਰੀ ਦੇ ਵੱਲੋਂ ਰਿਕਸ਼ੇ ਵਾਲੇ ਤੋਂ ਇਸ ਆਰਓਬੀ ਪ੍ਰੋਜੈਕਟ ਦਾ ਉਦਘਾਟਨ ਕਰਾਉਣ ਦੀ ਗੱਲ ਕਹੀ ਸੀ, ਪਰ ਇੱਥੋਂ ਦੇ ਵਿਧਾਇਕਾਂ ਨੇ ਆਪ ਹੀ ਫੀਤਾ ਕੱਟ ਦਿੱਤਾ।
ਨਹੀਂ ਦੇਖੋ, ਮੈਂ ਹੈਰਾਨ ਆ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਐਸਜੀਪੀਸੀ ਦੀ ਜਾਂ ਹੋਰ ਦੀ, ਉਹ ਬਹੁਤ ਦੁੱਖ ਵੀ ਹੁੰਦਾ ਗੱਲਾਂ ਸੁਣ ਕੇ, ਕਿਉਂਕਿ ਜਿਨ੍ਹਾਂ ਬੀਤੀਆਂ ਹੁੰਦੀਆਂ ਨਾ ਉਹਨਾਂ ਨੂੰ ਪਤਾ ਹੁੰਦਾ। ਤੇ ਜਿਵੇਂ ਤੁਸੀਂ ਇਹ ਗੱਲ ਪੁੱਛੀ ਆ, ਮੈਂ ਪਰਸੋਂ ਵੀ ਦੇਖੋ, ਮੇਰੇ ਪਰਿਵਾਰ ਦੇ ਸੰਸਕਾਰ ਉਹ ਵੱਖ ਨੇ, ਵੱਖ ਨਹੀਂ ਗੇ, ਉਹ ਪੰਜਾਬ ਨਾਲ ਤੇ ਸਾਡੇ ਦੇਸ਼ ਨਾਲ ਰਲਦੇ ਆ। ਇਸ ਕਰਕੇ ਕਦੇ ਵੀ ਮੇਰਾ ਬਾਪੂ ਉਹ ਤਾਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਹੀ ਰਹੂਗਾ, ਪਰ ਮੇਰੇ ਬਾਪੂ ਨੇ, ਮੇਰੇ ਬਜ਼ੁਰਗ ਨੇ, ਮੇਰੇ ਦਾਦਾ ਜੀ ਨੇ, ਮੇਰੇ ਗ੍ਰੈਂਡਫਾਦਰ ਨੇ ਇਹ ਸਿਖਾਇਆ ਏ ਵੀ ਕੋਈ ਵੀ ਬਜ਼ੁਰਗ ਆਪਣੇ ਤੋਂ ਵੱਡਾ, ਉਹਦੀ ਇੱਜ਼ਤ ਕਰਨੀ ਆ, ਉਹਦਾ ਮਾਣ ਕਰਨਾ, ਉਹਦਾ ਸਤਿਕਾਰ ਕਰਨਾ। ਜੇ ਕੋਈ ਵੱਡੀ ਕੁਰਸੀ ਤੇ ਬੈਠਾ ਜਿਹਨੂੰ ਬਿਠਾਇਆ ਏ, ਚਾਹੇ ਉਹ ਆਪਣੀ ਮਿਹਨਤ ਨਾਲ ਬੈਠਾ, ਚਾਹੇ ਲੋਕਾਂ ਨੇ ਬਿਠਾਇਆ, ਉਹਦੀ ਵੀ ਮਾਣ ਸਤਿਕਾਰ ਉਹਦਾ ਕਰਨਾ ਜਿੰਨਾ ਚਿਰ ਉਹ ਸਹੀ ਆ। ਜੇ ਉਹ ਕੋਈ ਗਲਤ ਕਰ ਰਿਹਾ ਤਾਂ ਉਹਦੇ ਖਿਲਾਫ ਝੰਡਾ ਗੱਡਣਾ ਵੀ ਮੈਨੂੰ ਮੇਰੇ ਬਜ਼ੁਰਗ ਨੇ, ਬਾਪੂ ਨੇ ਸਿਖਾਇਆ। ਹੁਣ ਗੱਲ ਜਿਹੜੀ ਮਜੀਠੀਆ ਸਾਹਿਬ ਨੇ ਕੀਤੀ ਹੈ, ਪਤਾ ਨਹੀਂ ਉਹ ਕਿੱਥੋਂ ਆ ਕੇ ਉਸ ਬੰਦੇ ਨੇ, ਪਤਾ ਨਹੀਂ ਤਾਂ ਪਹਿਲਾਂ ਵੀ ਸੀਗੇ, ਖੈਰ ਪਹਿਲਾਂ ਵੀ, ਪਰ ਜਿੰਨਾ ਚਿਰ ਜਦੋਂ ਪਟਿਆਲਾ ਜੇਲ੍ਹ 'ਚ ਜਦੋਂ ਟਾਈਮ ਲਾਏ, ਉਦੋਂ ਬਾਅਦ ਦਿਮਾਗੀ ਸੰਤੁਲਨ ਤੋਂ ਖੋ ਚੁੱਕੇ ਆ, ਉਹ ਨਾਰਮਲ ਨਹੀਂ ਗੇ, ਉਹ ਚਲੋ ਸਭ ਨੂੰ ਪਤਾ ਏ। ਤੇ ਦੂਜੀ ਵਾਰੀ ਵੀ ਆ ਜਿਹੜੀ, ਉਹ ਵੀ ਤਰੀਕਾਂ ਤੇ ਜਾਂਦੇ ਆ, ਆਉਣ ਵਾਲੀ ਆ ਮੈਨੂੰ ਲੱਗਦਾ। ਪਰ ਉਹ ਗੁਰੂ ਨੂੰ ਵੀ ਬਹੁਤ ਮੰਨਦੇ ਆ, ਆਪਾਂ ਦੇਖਦੇ ਆ ਤਸਵੀਰਾਂ, ਕਹਿੰਦੇ ਵੀ ਨੇ ਉਹ ਮੈਂ ਗੁਰੂ ਦਾ ਸਿੱਖ ਹਾਂ, ਪਰ ਗੁਰੂ ਦਾ ਸਿੱਖ ਤੇ ਵਾਲੀ ਇੱਕ ਵੀ ਜਿਹੜੀ ਯਾਰ, ਇੱਕ ਵੀ ਉਸ ਬੰਦੇ ਨੇ ਬਾਣੀ ਚੋਂ ਇੱਕ ਚੀਜ਼ ਵੀ ਤਾਂ ਸਿੱਖੀ ਹੋਵੇ। ਹਰ ਇਸ ਮਾਹੌਲ ਜਿੰਨਾ ਖਰਾਬ ਕੀਤਾ, ਪਰਿਵਾਰਾਂ ਤੱਕ ਪਹੁੰਚਣਾ। ਹੁਣ ਮੈਨੂੰ ਇਹ ਗੱਲ ਕਹਿਣਾ ਵੀ ਇਹ ਬਾਪੂ ਦੀ ਗੱਲ ਕਰਨਾ, ਮੈਂ ਇੱਕ ਗੱਲ ਦੱਸਾਂ, ਇਹ ਜਿਹੜਾ ਮਜੀਠੀਆ ਸਾਹਿਬ ਨੇ ਨਾ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਅਗਲਾ ਕਹਿੰਦਾ ਯਾਰ ਜੇ ਕੋਈ ਜਵਾਬ ਨਹੀਂ ਦਿੰਦਾ ਸ਼ਾਇਦ ਇਹ ਪਤਾ ਨਹੀਂ ਕਮਜ਼ੋਰ ਹੀ ਆ। ਮੈਂ ਉਹਨੂੰ ਇਹ ਦੱਸਣਾ ਚਾਹੁੰਦਾ, ਇੱਕ ਨਾ ਇਹਦੀ ਤਾਂ ਉਹ ਆਦਤ ਆ, ਤੁਸੀਂ ਕੋਈ ਵੀ ਪਿੰਡ 'ਚ ਜਾਂ ਗਲੀ 'ਚ ਦੇਖੋਗੇ ਕੁਛ ਕੁੱਤੇ ਹੁੰਦੇ ਆ, ਉਹ ਜਿਹੜੀ ਵੀ ਗੱਡੀ ਲੰਘਦੀ ਆ ਨਾ, ਉਹ ਤਿੰਨ ਚਾਰ ਹੀ ਹੁੰਦੇ ਆ, ਉਹ ਜਿਹੜੀ ਵੀ ਗੱਡੀ ਲੰਘਦੀ ਆ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ, ਭੱਜਣ ਲੱਗ ਜਾਂਦੇ ਆ। ਤੇ ਗੱਡੀ ਤੇ ਸਪੀਡ ਤੇਜ਼ ਹੋਣੀ ਹੋਣੀ ਆ, ਤੇ ਜਦੋਂ ਉਹ ਪਿੰਡ 'ਚ ਗੱਡੀ ਆ ਜਿਹੜੀ, ਉਹ ਮਗਰ ਭੌਂਕਦੇ ਭੌਂਕਦੇ ਗੱਡੀ ਲੰਘ ਜਾਂਦੀ ਆ, ਉਹ ਗੱਡੀ ਪਰੇ ਲੰਘ ਜਾਂਦੀ, ਉਹ ਫੇਰ ਆਪਣੀ ਡਿਊਟੀ ਤੇ ਆ ਜਾਂਦੇ ਆ। ਦੂਜੀ ਗੱਡੀ ਆਉਂਦੀ ਆ, ਫੇਰ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ, ਉਹ ਗੱਡੀ ਫੇਰ ਅੱਗੇ ਨਿਕਲ ਜਾਂਦੀ ਆ। ਇਹ ਮੈਨੂੰ ਲੱਗਦਾ ਆਦਤ ਆ ਜਿਹੜੀ ਕਿਤੇ ਨਾ ਕਿਤੇ ਜਾਨਵਰਾਂ ਵਾਲੀ ਆ ਗਈ ਵੀ ਜਿਹੜਾ ਵੀ ਕੋਈ ਆਉਂਦਾ ਉਹਦੇ ਮਗਰ ਭੌਂਕਣ ਲੱਗੋ। ਮੁਕਾਬਲਾ ਤਾਂ ਹੁੰਦਾ ਨਹੀਂ, ਕਿਉਂਕਿ ਉਹ ਤਾਂ ਗੱਡੀ ਆ, ਸਕੂਟਰ ਆ, ਟਰੱਕ ਆ, ਬੱਸ ਆ, ਉਹ ਤਾਂ ਆਪਣੀ ਸਪੀਡ ਤੇ ਅੱਗੇ ਲੰਘ ਜਾਂਦੀ ਆ। ਇਹ ਆਪਣਾ ਭੌਂਕ ਭਾਈਕਾ ਕਰਕੇ, ਪਰ ਆਦਤ ਤੋਂ ਮਜਬੂਰ ਨੇ, ਆਦਤ ਜਾਂਦੀ ਨਹੀਂ ਗੀ, ਉਹ ਫੇਰ ਸਪੀਡ ਦੇਖ ਕੇ ਜਦੋਂ ਨਵੀਂ ਗੱਡੀ ਆਉਂਦੀ ਉਹ ਤੇ ਫੇਰ ਮਗਰ ਲੱਗ ਜਾਂਦੇ ਆ। ਇਸ ਕਰਕੇ ਮੈਂ ਕਰਨਾ ਹੈਰਾਨ ਆ ਇਹ ਬੰਦਿਆਂ ਦਾ। ਤਾਂ ਇਹ ਤਾਂ ਤੁਸੀਂ ਕਿਸੇ ਦੀ, ਤੁਹਾਡਾ ਬਾਪੂ ਕੌਣ ਸੀ? ਸਰ ਦਾ ਖਿਤਾਬ ਤੁਹਾਨੂੰ ਕਿਹਨੇ ਦਿੱਤਾ ਸੀ? ਤੁਹਾਡਾ ਖੂਨ ਦੱਸੋ ਮਜੀਠੀਆ ਸਾਹਿਬ, ਕਿਹੜਾ ਖੂਨ ਆ? ਤੁਸੀਂ ਤਾਂ ਇੱਕ ਸੁਖਬੀਰ ਦੇ ਸਾਲੇ ਹੋ, ਤੁਹਾਡੀ ਆਪ ਦੀ ਕੀ ਦੇਣ ਆ ਪੰਜਾਬ 'ਚ? ਦੱਸੋ ਤਾਂ ਸਹੀ ਨਾ, ਕੀ ਦੇਣ ਕੀ ਆ ਤੁਹਾਡੀ ਪੰਜਾਬ ਨੂੰ ਸਵਾਏ ਚਿੱਟੇ ਤੋਂ? ਸਵਾਏ ਚਿੱਟੇ ਤੋਂ ਸਭ ਤੋਂ ਵੱਡੀ ਦੇਣ ਤੁਸੀਂ ਸੋਚਦੇ ਹੋ, ਇੱਕ ਗਲਤਫਹਿਮੀ ਇਹਨੂੰ ਹੋ ਗਈ ਵੀ ਇੱਕ ਜੇ ਕੇਜਰੀਵਾਲ ਨੂੰ ਤੁਸੀਂ ਕਿਸੇ ਨੂੰ ਉਹਨੇ ਉਹ ਤੋਂ ਮਾਫੀ ਮੰਗਾ ਗਈ ਜਾਂ ਕੋਰਟ 'ਚ ਦੇ ਗਿਆ, ਤੇਰਾ ਭਾਈ ਵਾਹ ਨਹੀਂ ਪਿਆ। ਮੈਂ ਤਾਂ ਓਪਨ ਚੈਲੰਜ ਕੀਤਾ, ਤੂੰ ਆਪਣੇ ਸਾਰੇ ਟੱਬਰ ਸਮੇਤ ਸੁਖਬੀਰ ਸਿੰਘ ਬਾਦਲ ਨੂੰ ਲੁਧਿਆਣੇ ਲਿਆ ਇਲੈਕਸ਼ਨ ਲੜਨ, ਲੱਗ ਜੂ ਪਤਾ ਵੀ ਕਿਹਦੇ ਕਿਸ ਦੇ ਕੀ ਦਮ ਚ। ਮੈਂ ਅੱਜ ਵੀ ਕਹਿਣਾ, ਰਾਜੋਆਣੇ ਵਾਲਾ ਇਸ਼ੂ ਤੇ ਤੂੰ ਤੇ ਤੇਰਾ ਜੀਜਾ ਸਾਰੇ ਟੱਬਰ ਨੂੰ ਲੈ ਕੇ ਲੁਧਿਆਣੇ ਆ ਜਾ, ਦੋ ਦੋ ਹੱਥ ਕਰ ਲਾਂਗੇ 24 ਦੀ ਇਲੈਕਸ਼ਨ, ਉਦੋਂ ਹੀ ਪਤਾ ਲੱਗੂ ਨਾ।
ਇਹਨਾਂ ਦੀ ਬੌਖਲਾਹਟ ਬਿੱਟੂ ਜੀ, ਬੌਖਲਾਹਟ ਨਜ਼ਰ ਆਉਂਦੀ ਹੈ Akali dal ਦੇ ਲੀਡਰਾਂ ਦੀ। ਪਹਿਲਾਂ ਹਰਸਿਮਰਤ ਬਾਦਲ ਨੇ ਤੁਹਾਡਾ ਨਾਮ ਸੰਸਦ ਦੇ ਵਿੱਚ ਲਿੱਤਾ, ਫਿਰ ਵਿਰਸਾ ਸਿੰਘ ਵਲਟੋਹਾ, ਹੁਣ ਬਿਕਰਮਜੀਤ ਸਿੰਘ ਮਜੀਠੀਆ। ਕੀ ਵਾਰ-ਵਾਰ Akali dal ਦੀ ਹਾਰ ਤੋਂ ਬਾਅਦ ਇਹ ਬੌਖਲਾਹਟ ਹੈ ਉਹਨਾਂ ਦੀ?
ਮੇਰਾ ਨਾਂ ਤਾਂ ਪਿਆਰਾ ਏ, ਇਹਨਾਂ ਨੂੰ ਵੀ ਚੰਗਾ ਲੱਗਦਾ ਏ ਤੇ ਬਾਰ-ਬਾਰ ਮੂੰਹ ਇਹਨਾਂ ਮੂੰਹਾਂ ਤੇ ਇਹਨਾਂ ਦੇ ਆਉਂਦਾ ਏ, ਤੇ ਇਸ ਕਰਕੇ ਮੈਨੂੰ ਤਾਂ ਖੁਸ਼ੀ ਹੁੰਦੀ ਆ ਵੀ ਬਿਲਕੁਲ ਜਦੋਂ ਮੇਰਾ ਨਾਂ ਲੈਂਦੇ ਆ ਇਹਨਾਂ ਦੇ ਹਿੱਕ 'ਚ ਤੀਰ ਵੱਜਿਆ ਹੁੰਦਾ, ਉਹ ਐਨ ਚੀਕਾਂ ਨਿਕਲਦੀਆਂ ਬੀਬੀ ਦੀਆਂ ਨਿਕਲਦੀਆਂ ਪਾਰਲੀਮੈਂਟ 'ਚ। ਹਜੇ ਕਿ ਬਿੱਟੂ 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 ਤਾਂ ਉੱਥੇ ਹੈ ਵੀ ਨਹੀਂ, ਤਾਂ ਵੀ ਬਿੱਟੂ ਦਿਖਦਾ ਬੀਬੀ ਨੂੰ, ਮਜੀਠੀਆ ਸਾਹਿਬ ਦੀ ਭੈਣ ਨੂੰ ਤੇ ਤੁਹਾਨੂੰ ਵੀ।
ਇਸ ਕਰਕੇ ਮੈਂ ਤਾਂ ਬਹੁਤ, ਮੈਂ ਸਮਝਦਾ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਆ ਉਦੋਂ ਵੀ ਜਦੋਂ ਇਹਨਾਂ ਦੀ ਜਾਨ ਨਿਕਲਦੀ ਆ, ਉਸ ਵੇਲੇ ਮੈਂ ਫੇਰ ਤਿਆਰ ਹੁੰਨਾ ਅਗਲੀ ਵਾਰੀ ਵੀ ਕੋਈ ਗੱਲ ਨਹੀਂ। ਅਸੀਂ ਤਾਂ ਭਾਈ ਗੋਲੀਆਂ ਦਾ ਪਰਵਾਹ ਨਹੀਂ ਕੀਤੀ, ਬੰਬਾਂ ਦੀ ਪਰਵਾਹ ਨਹੀਂ ਕੀਤੀ। ਤੂੰ ਕੀ ਕਰੇਂਗਾ ਗਦਾਰ ਮਜੀਠੀਆ ਸਾਹਿਬ, ਜਿਹਨੇ ਪੰਜਾਬ ਦੀ ਲਾਹਣਤਾਂ ਪੈਂਦੀਆਂ। ਪੰਜਾਬ ਕੋਈ, ਮੈਂ ਸਮਝਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਹੋਈ ਤੇ ਤੁਸੀਂ ਗੁਰੂ ਦੇ ਸਿੱਖ ਗੋਲੀਆਂ ਮਾਰ ਕੇ ਮਾਰੇ ਹੋਏ ਆ। ਕੌਂਕੇ ਸਾਹਿਬ ਦੀ ਗੱਲ ਚੱਲਦੀ ਆ ਨਾ, ਤੁਸੀਂ ਗੱਲ ਕੀਤੀ ਕੌਂਕੇ ਸਾਹਿਬ ਦੀ, ਜਿਹੜੇ ਜਥੇਦਾਰ, ਕੋਈ ਵੀ ਸਰਕਾਰ ਸੀ, ਪਰ ਉਸ ਵੇਲੇ ਜਦੋਂ ਸਰਕਾਰ ਸੀ ਉਸ ਵੇਲੇ ਦੇ ਐਸਐਸਪੀ ਤੁਰੰਤ ਬਦਲੇ ਗਏ, ਉਸ ਵੇਲੇ ਦੇ ਅਫਸਰ ਬਦਲੇ ਗਏ। ਇਹ ਬੇਸ਼ਰਮਾਂ ਨੂੰ ਤਾਂ ਪੁੱਛੋ, ਅੱਜ ਸਾਰੇ ਕੌਂਕੇ ਸਾਹਿਬ ਕੌਂਕੇ ਸਾਹਿਬ ਸੁੱਤੇ ਪਏ ਸੀ ਉਦਣ ਦੇ। ਜਦੋਂ ਮੈਨੂੰ ਯਾਦ ਆ ਉਹ ਗੱਲ, ਇਹ ਤਾਂ ਯੂਪੀ ਤੋਂ ਆਇਆ ਏ, ਇਹਨੂੰ ਤਾਂ ਪਤਾ ਹੀ ਕੁਛ ਨਹੀਂ ਪੰਜਾਬ ਦਾ, ਇਹ ਤਾਂ ਬਾਹਰਲਾ ਏ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਤੇ ਟੌਹੜਾ ਸਾਹਿਬ ਇੱਥੇ ਆ ਕੇ ਰੈਸਟ ਹਾਊਸ 'ਚ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇਹ ਗੱਲ ਕਿਹਾ ਸੀ ਵੀ ਅਸੀਂ ਜਦੋਂ ਸਾਨੂੰ ਮੌਕਾ ਮਿਲ ਗਿਆ ਅਸੀਂ ਇਨਸਾਫ ਦਿਵਾਵਾਂਗੇ, ਅਸੀਂ ਉਹਨਾਂ ਦੀ ਲੜਾਈ ਲੜਾਂਗੇ। ਭੋਗ ਜਿੱਦਣ ਸੀ ਉੱਥੇ ਇਹ ਕਹਿ ਕੇ ਗਏ। ਤੇ ਪਰ ਜਦੋਂ 97 'ਚ ਸਰਕਾਰ ਬਣ ਗਈ, ਜਦੋਂ ਅਰਸ਼ੀ ਸਾਹਿਬ ਇੱਕ ਕਾਮਰੇਡ ਐਮਐਲਏ ਸੀ, ਇਹਨਾਂ ਦੀ ਪਾਰਟੀ ਦੇ ਨਹੀਂ ਸੀ, ਅਰਸ਼ੀ ਸਾਹਿਬ ਨੇ ਵਿਧਾਨ ਸਭਾ 'ਚ ਕੁਐਸਚਨ ਕਰਕੇ ਗੱਲ ਪੁੱਛੀ, ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਮੁੱਲਾਂਪੁਰ ਦਾਖੇ ਤੋਂ, ਕਿਲ੍ਹਾ ਰਾਏਪੁਰ ਤੋਂ, ਉਦੋਂ ਹਲਕੇ ਦਾ ਨਾਂ ਸੀ, ਉੱਥੋਂ ਤੁਸੀਂ ਐਮਐਲਏ ਬਣ ਕੇ ਆਏ ਹੋ, ਇਹ ਗੱਲ ਕਹਿ ਕੇ ਆਏ ਹੋ, ਤੇ ਅੱਜ ਉਸ ਵੇਲੇ ਜਿਹੜੀ ਰਿਪੋਰਟ ਅੱਜ ਦੱਬੀ, ਅੱਜ ਮੈਂ ਹੈਰਾਨ ਆ, ਐਸਜੀਪੀਸੀ ਕਿਹਦੀ ਆ? ਐਸਜੀਪੀਸੀ ਮਤਲਬ Akali dal, Akali dal ਐਸਜੀਪੀਸੀ ਅੱਜ ਪੁੱਛਦੀ ਕਿਉਂ ਨਹੀਂ? ਅੱਜ ਦਰਬਾਰ ਸਾਹਿਬ ਇਹ ਤੁਸੀਂ ਉਹਨਾਂ ਦਾ ਭੋਗ ਪਾਇਆ ਤੇ ਉਸੇ ਦਰਬਾਰ ਸਾਹਿਬ ਸੁਖਬੀਰ ਸਿੰਘ ਬਾਦਲ ਮੱਥਾ ਟੇਕਣ ਆਉਂਦੇ ਆ, ਉਸੇ ਦਰਬਾਰ ਸਾਹਿਬ 'ਚ ਹਰਸਿਮਰਤ ਕੌਰ ਮੱਥਾ ਟੇਕਣ ਆਉਂਦੀ ਆ, ਉਹਦੇ ਮਜੀਠੀਆ ਸਾਹਿਬ ਆਉਂਦੇ ਨੇ। ਜਦੋਂ ਮੱਥਾ ਟੇਕ ਕੇ ਬਾਅਦ 'ਚੋਂ ਤੁਹਾਡੇ ਦਫ਼ਤਰ 'ਚ ਬਹਿੰਦੇ ਐਸਜੀਪੀਸੀ ਦੇ, ਤੁਸੀਂ ਤੁਹਾਡੇ ਕੀ ਆ? ਜੇ ਐਸਜੀਪੀਸੀ ਦੇ ਪ੍ਰਧਾਨ 'ਚ ਜਾਨ ਆ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ 'ਚ ਹਿੰਮਤ ਆ, ਤਾਂ ਇਹਨਾਂ ਨੂੰ ਉੱਥੇ ਹੀ ਬੰਨੋ, ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬੰਨਿਆ ਸੀ ਉਸ ਵੇਲੇ ਇਹਨਾਂ ਨੂੰ ਬੰਨੋ ਵੀ ਕੌਂਕੇ ਸਾਹਿਬ ਦੀ ਕਿਉਂ ਤੁਸੀਂ ਰਿਪੋਰਟ ਬੀਪੀ ਤਿਵਾੜੀ ਨੇ ਦੇਤੀ ਤੇ ਤੁਸੀਂ 3 ਵਾਰ ਮੁੱਖ ਮੰਤਰੀ ਰਹਿ ਲਏ, 3 ਵਾਰ ਮੁੱਖ ਮੰਤਰੀ, ਤੇ ਕੀ ਕੀਤਾ ਤੁਸੀਂ? ਅੱਜ ਹਿਸਾਬ ਤਾਂ ਦੱਸੋ। ਬਹੁ ਬਹੁ ਕਰਦੇ ਫਿਰਦੇ ਹੋ, ਤੁਹਾਡਾ ਹਾਲ ਤਾਂ ਦੇਖੋ ਤੁਸੀਂ ਕੀ ਕੀਤਾ ਏ।
ਬਿੱਟੂ ਜੀ, ਜਿਸ ਲਈ ਹੋਇਆ।
ਇੱਕ ਹੋਰ ਸੁਣ ਲਓ, ਇਹ ਜਿੰਨੇ ਲੁਟੇਰੇ ਆ, ਕੱਲ੍ਹ ਹੀ ਗੱਲਾਂ ਦੱਸੀਆਂ ਖੋਲ ਕੇ ਇੱਕ ਬਹੁਤ ਵੱਡੇ ਵੱਡਾ, ਉਹ ਕਹਿੰਦਾ ਜਿਹੜੇ ਵੀ ਗੁਰਦੁਆਰੇ 'ਚ ਚੜਾਵਾ ਚੜਦਾ ਸੀ 50 ਲੱਖ, ਚੜਾਵਾ ਚੜਦਾ ਸੀ 57 ਲੱਖ, ਕੁਦਰਤੀ ਉੱਥੇ ਕੋਈ ਗੁਰਦੁਆਰੇ 'ਚ ਵਿਵਾਦ ਆ ਗਿਆ। ਜਿਹੜੇ ਵੀ ਮੈਂ ਕਹਿਣਾ ਆਰੋਪ ਲਾਉਣਾ ਮੈਂ, ਜਿਹੜੇ ਵੀ ਐਸਜੀਪੀਸੀ ਸਾਹਿਬ ਦੇ ਗੁਰਦੁਆਰੇ ਆ, ਜਦੋਂ ਕੋਈ ਉੱਥੇ ਰੌਲਾ ਪੈ ਜਾਂਦਾ, ਰਿਸੀਵਰ ਲੱਗਦਾ ਉੱਥੇ, ਤਹਿਸੀਲਦਾਰ ਲੱਗਦਾ ਜਾਂ ਹੋਰ ਕੋਈ ਲੱਗਦਾ, ਤੇ ਉਦੋਂ ਚੜਾਵਾ ਜਿਹੜਾ ਉਹ ਦੁੱਗਣਾ ਹੋ ਜਾਂਦਾ। ਇਹ ਨਹੀਂ ਮਤਲਬ ਵੀ ਉੱਥੇ ਮੱਥਾ ਟੇਕਣ ਵਾਲੇ ਦੁੱਗਣੇ ਆਉਣ ਲੱਗੇ, ਨਹੀਂ। ਜਿੱਥੇ 57 ਲੱਖ ਰੁਪਈਆ ਬਾਅਦ ਚ ਰਿਸੀਵਰ ਲਾਉਣ ਤੇ, ਤਹਿਸੀਲਦਾਰ ਲਾਉਣ ਤੇ ਉੱਥੇ 57 ਲੱਖ ਆਇਆ, ਉਦੋਂ ਪਿਛਲੇ ਮਹੀਨਿਆਂ 'ਚ ਕੁੱਲ 7 ਲੱਖ ਰੁਪਈਆ ਆਉਂਦਾ ਸੀ। ਹਰ ਐਸਜੀਪੀਸੀ ਦੇ ਗੁਰਦੁਆਰਿਆਂ 'ਚੋਂ ਇਹਨਾਂ ਦੇ ਵਕੀਲਾਂ ਦੀਆਂ ਫੀਸਾਂ, ਇਹਨਾਂ ਦੀਆਂ ਜਿਹੜੇ ਕਾਰੋਬਾਰ ਨੇ, ਉਹ ਸਾਰੇ ਗੁਰਦੁਆਰਿਆਂ ਤੋਂ ਚੱਲਦੇ ਆ।
ਘਪਲਾ ਹੋ ਰਿਹਾ।
ਮੈਂ ਕਿਹਾ ਜੀ
ਗੋਲਕ ਗੋਲਕ ਦੇ ਪੈਸੇ।
ਗੋਲਕ ਦੇ ਘਪਲਾ ਹੋ ਰਿਹਾ।
ਗੋਲਕ ਚੋਰ ਤਾਂ ਹੈ ਹੀ ਇਹ। ਹਰ ਜਿਹੜਾ ਐਸਜੀਪੀਸੀ ਦਾ ਗੁਰਦੁਆਰਾ, ਉਹ ਸਿੱਧੇ ਦਾ ਸਿੱਧਾ ਪੈਸਾ ਹੈ ਜਿਹੜਾ ਉਹ ਗੋਲਕ ਚੋਂ ਇਹਨਾਂ ਦੇ ਘਰੇ ਨੂੰ ਜਾਂਦਾ।
ਗੋਲਕ ਚੋਰ।
ਅੱਗੇ ਕਹਿੰਦੇ ਵੀ ਸੀ, ਇੱਕ ਮਾਤਾ ਮੱਥਾ ਟੇਕਣ ਲੱਗੀ, ਉਹ ਉਧਰੋਂ ਇਹ ਬਾਦਲ ਸਾਹਿਬ ਆ ਗਏ। ਉਹ ਮਾਤਾ ਬੜੀ ਸਿਆਣੀ ਸੀ, ਉਹਨੇ ਮੱਥਾ ਜਿਹੜਾ ਗੋਲਕ 'ਚ ਪਾਉਣਾ ਸੀ, ਉਹਨੇ ਜਦੋਂ ਬਾਦਲ ਸਾਹਿਬ ਆਏ, ਬਾਦਲ ਸਾਹਿਬ ਦੇ ਮੂਹਰੇ ਮੱਥਾ ਟੇਕਤਾ। ਉਹ ਕਿਸੇ ਨੇ ਕਿਹਾ ਵੀ ਯਾਰ ਤੁਸੀਂ ਬਾਦਲ ਸਾਹਿਬ ਦੇ ਮੂਹਰੇ ਮੱਥਾ ਕਿਉਂ ਟੇਕਤਾ? ਉਹ ਬੀਬੀ ਬੜੀ ਸਿਆਣੀ ਸੀ, ਉਹ ਬੀਬੀ ਕਹਿੰਦੀ ਇਹ ਗੋਲਕ ਚੋਂ ਵੀ ਤਾਂ ਜਾਣਾ ਤਾਂ ਬਾਦਲ ਦੇ ਘਰੇ ਹੀ ਆ, ਇੱਥੇ ਹੀ ਮੱਥਾ ਟੇਕ ਦਿਓ। ਇਸ ਕਰਕੇ ਇਹ ਤਾਂ ਉਹ ਲੋਕ ਨੇ, ਤਾਂ ਹੀ ਅੱਜ ਇਹ ਇਹਨਾਂ ਦਾ ਹਾਲ ਆ। ਮੈਂ ਬਾਰ-ਬਾਰ ਇਹ ਗੱਲ ਕਹਿਣਾ ਬਈ ਜੋ ਮਜੀਠੀਆ ਸਾਹਿਬ, ਜੇ ਤੁਸੀਂ ਜੈਸੀ ਬੋਲਬਾਣੀ ਰੱਖੋਗੇ, ਮੈਂ ਪਹਿਲ ਕਦੇ ਕਰਦਾ ਨਹੀਂ, ਨਾ ਮੈਂ ਕੀਤੀ ਅੱਜ ਤੱਕ।
ਉਹ ਛੱਡ ਦਿਓ।
ਜੇ ਤੁਸੀਂ ਤਾਂ ਦੇਖਿਆ ਹੀ ਨਹੀਂ ਪੰਜਾਬੀਆਂ ਨੂੰ, ਤੁਸੀਂ ਤਾਂ ਬਾਹਰਲੇ ਹੋ। ਇਹ ਤੁਸੀਂ ਬਾਹਰਲੇ ਤੇ ਕੇਜਰੀਵਾਲ ਵੀ ਬਾਹਰਲਾ ਸੀ, ਜਿੰਨਾ ਪੰਗਾ ਤੁਸੀਂ ਪਾ ਲਿਆ। ਮੇਰਾ ਤੁਹਾਡੇ ਗਿੱਚੀ ਨੂੰ ਹੱਥ ਜਿੱਦਣ ਪੈ ਗਿਆ ਨਾ, ਜਿੱਦਣ ਮੇਰੀ ਵਾਰੀ ਆ ਗਈ, ਤਾਂ ਉਦਣ ਦਾ ਸੋਚੋ ਤੁਹਾਡਾ ਬਣੂਗਾ ਕੀ। ਮਜੀਠੀਆ ਸਾਹਿਬ, ਇਹ ਸੋਚ ਲਓ।
ਇਹ ਇੱਕ ਤੁਸੀਂ ਚੈਲੰਜ ਕੀਤਾ ਹੋਇਆ ਕਿ ਤੁਸੀਂ ਕਿਹਾ ਕਿ 2024 ਦੀ ਇਲੈਕਸ਼ਨ ਆਰ ਪਾਰ ਦੀ ਲੜਾਈ ਲੜਨੀ ਹੈ। ਤੁਸੀਂ ਕਹਿ ਰਹੇ ਹੋ ਕਿ ਲੁਧਿਆਣੇ ਆ ਕੇ
ਇਹਨੂੰ ਨਹੀਂ ਚੱਲ, ਇਹਦੇ ਜੀਜੇ ਨੂੰ ਕੀਤਾ,
ਜਿਨ੍ਹਾਂ ਨੂੰ ਵੀ ਕੀਤਾ, ਜੇ ਉਹ ਕਹਿਣ ਕਿ ਹਾਂ ਵੀ ਤੁਸੀਂ ਸਾਡੀ ਸੀਟ ਤੇ ਆ ਕੇ ਲੜੋ, ਅਸੀਂ ਲੁਧਿਆਣੇ ਕਿਉਂ ਆਈਏ, ਜੇ ਤੁਹਾਡੇ ਦਮ ਹੈ ਤਾਂ ਤੁਸੀਂ ਉੱਥੇ ਆ ਕੇ ਲੜੋ।
ਤੇ ਮੇਰੇ ਨਾਲ ਗੱਲ ਤਾਂ ਉਹ ਕਰਦੇ ਆ ਨਾ ਰਾਜੂ ਨੇ ਛਡਾਉਣ ਦੀ। ਮੈਂ ਉਹਨਾਂ ਦੇ ਖਿਲਾਫ ਤਾਂ ਕੋਈ ਗੱਲ ਕੀਤੀ ਨਹੀਂ, ਉਹ ਲੜਾਈ ਤਾਂ ਉਹ ਮੇਰੇ ਨਾਲ ਲੜਦੇ ਆ। ਇਸ ਕਰਕੇ ਮੈਂ ਤਾਂ ਉਦੋਂ ਵੀ ਚਲਾ ਗਿਆ ਸੀ ਜਲਾਲਾਬਾਦ, ਉਹਨਾਂ ਵੀ ਲੜਨ ਚਲਾ ਗਿਆ ਸੀ, ਮੈਨੂੰ ਕੀ ਹੈ? ਜਾਂ ਤਾਂ ਮੈਂ ਗਿਆ ਨਾ ਹੋਵਾਂ, ਮੈਨੂੰ ਪਾਰਟੀ ਨੇ ਹੁਕਮ ਕਰਤਾ, ਮੈਂ ਜਲਾਲਾਬਾਦ ਚਲਾ ਗਿਆ ਸੀ। ਇਸ ਕਰਕੇ ਮੈਂ ਤਾਂ ਆਪਣੀ ਆਪਣੀ ਸੀਟ ਤੇ ਮੈਂ ਕਹਿ ਰਿਹਾ ਵੀ ਇੱਥੇ ਆਵੇ, ਜੇ ਦਮ ਆ ਨਾ ਇੱਥੇ, ਜਿਹੜਾ ਕਹਿੰਦੇ ਆ ਇੱਥੇ ਲੋਕ ਇੱਥੇ ਦੇ ਦੱਸਣਗੇ ਲੁਧਿਆਣੇ ਵਾਲੇ ਵੀ ਕਿਹਦੇ ਨਾਲ ਨੇ ਲੋਕ।
ਹਾਂਜੀ ਸਰ, ਸਰ ਆਰਓਬੀ ਚਾਲੂ ਹੋ ਗਿਆ।
ਦੇਖੋ, ਪਹਿਲਾਂ ਤਾਂ ਇਹ ਨਵੇਂ ਸਾਲ 'ਚ ਲੁਧਿਆਣੇ ਨੂੰ ਬੜਾ ਕੁਛ ਜਿਹੜੇ ਪ੍ਰੋਜੈਕਟ ਨੇ ਉਹ ਪੂਰੇ ਹੋਣੇ ਆ, ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ। ਚਾਹੇ ਉਹਦੇ ਵਿੱਚ ਰੇਲਵੇ ਸਟੇਸ਼ਨ ਆ, ਚਾਹੇ ਉਹਦੇ ਵਿੱਚ ਏਅਰਪੋਰਟ ਆ, ਚਾਹੇ ਉਹਦੇ ਵਿੱਚ ਐਲੀਵੇਟਰ ਰੋਡ ਆ। ਆਰਓਬੀ ਦੀ ਗੱਲ ਤੁਸੀਂ ਜਿਹੜੀ ਸਪੈਸ਼ਲ ਕੀਤੀ ਆ, ਉਹਦੀ ਮੈਂ ਪਹਿਲਾਂ ਮੁਬਾਰਕਬਾਦ ਦਿੰਦਾ। ਇਸ ਕਰਕੇ ਮੈਂ ਆਸ਼ੂ ਜੀ ਦੇ ਅੱਜ ਘਰੇ ਆਇਆ ਸੀ, ਉਹਨਾਂ ਨੂੰ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਸੀ ਇਹ ਵੀ, ਮੁਬਾਰਕਬਾਦ ਦੇਣ। ਤੇ 18 ਮਹੀਨੇ ਉਹ ਕੱਲ ਤੁਹਾਨੂੰ ਕੋਈ ਚਿੱਠੀ ਜੀ ਦੇ ਰਹੇ ਸੀ, ਉਹ ਕੋਈ ਲੱਭਿਆ ਉਹਦੇ ਵਿੱਚੋਂ ਕੁਝ ਕੀ ਵੀ ਕੀ ਸੀ? 18 ਮਹੀਨੇ ਇਹ ਪ੍ਰੋਜੈਕਟ ਨੂੰ ਡਿਲੇ ਰੱਖਿਆ ਤੁਹਾਡੇ ਚੈਨਲਾਂ ਤੇ ਅਖਬਾਰਾਂ 'ਚ ਵੀ ਮੈਂ ਇਸ ਦਾ ਨਕਸ਼ਾ ਚੇਂਜ ਕਰਨਾ। 18 ਮਹੀਨੇ ਇਸ ਕਰਕੇ ਰੋਕ ਕੇ ਰੱਖਿਆ ਤੇ ਆਖੀਰ ਉਸੇ ਨਕਸ਼ੇ ਤੇ ਉਹ ਪੁਲ ਬਣਿਆ। 18 ਮਹੀਨੇ ਜਿਹੜਾ ਲੇਟ ਕੀਤਾ, ਉਹ ਕਿਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ? ਇੱਕ ਮੈਂ ਹੋਰ ਕਹਿਣਾ ਚਾਹੁੰਦਾ ਕਮਿਸ਼ਨਰ ਸਾਹਿਬ, ਖਾਸ ਤੌਰ ਤੇ ਤੁਹਾਨੂੰ ਕਾਰਪੋਰੇਸ਼ਨ ਦਿਆਂ ਨੂੰ, ਜੇ ਦੂਜੇ ਆਫੀਸਰ ਜ਼ਮਾਨ, ਜੇ ਇਹਦੇ ਵਿੱਚ ਕੋਈ ਕਾਰਵਾਈ ਨਾ ਹੋਈ ਤਾਂ ਮੈਂ ਕੁਝ ਦਿਨਾਂ ਦੇ ਵਿੱਚ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ, ਉਹਨਾਂ ਨੂੰ ਆਪ ਮੈਂ ਨਿੱਜੀ ਮਿਲਣ ਜਾਊਂਗਾ। ਜੋ ਯਾਰ ਠੱਗੀਆਂ ਹੋ ਰਹੀਆਂ ਉਰੇ, ਜੋ ਉਰੇ ਧੱਕਾ ਹੋ ਰਿਹਾ ਆ, ਬਕਲਾਵਾ ਜਿਹੜਾ ਬਣਿਆ ਹੋਇਆ ਉੱਥੇ ਸਾਊਥ ਸਿਟੀ 'ਚ, ਉੱਥੇ ਇਲੀਗਲ ਬਿਲਡਿੰਗਾਂ ਜਿਹੜੀਆਂ,
ਬਕਲਾਵਾ ਜਾਂ ਬਕਲਾਵੀ?
ਜਿਹੜਾ ਵੀ ਕੋਈ ਬਕਲਾਵੀ ਰੈਸਟੋਰੈਂਟ ਦੇ ਕੋਈ ਨਾਲ ਇੱਕ ਬਿਲਡਿੰਗ ਆ, ਮੈਂ ਪਹਿਲਾਂ ਵੀ ਨੋਟਿਸ ਲਿਆਂਦੀ ਸੀ ਮੀਟਿੰਗ 'ਚ, ਉਹਦੇ ਨਾਲ ਜਿਹੜੀ ਇੱਕ ਬਹੁਤ 550 ਗਜ ਜਿਹੜੀ ਇਹ ਤਕਰੀਬਨ ਆ ਜਿਹੜੀ ਉਹ ਸੱਚੇ ਯਾਦਵ ਨੇ ਜਿਹੜੇ, ਉਹਨਾਂ ਨੇ ਵੀ ਗੱਲ ਚੱਕੀ।
ਬਕਲਾਵੀ ਰੈਸਟੋਰੈਂਟ। ਬਕਲਾਵੀ ਵੀ ਇਨਲੀਗਲ ਹੈ ਸਰ। ਸਰ, ਬਕਲਾਵੀ ਵੀ ਕਹਿੰਦੇ ਇਨਲੀਗਲ ਹੈ।
ਤਾਂ ਉਹਦੇ ਬਾਰੇ ਮੈਨੂੰ ਪਤਾ ਨਹੀਂਗਾ ਹਜੇ, ਉਹ ਵੀ ਮੈਂ ਪਤਾ ਕਰ ਲੂੰਗਾ, ਪਰ ਉਹ ਇੱਕ ਫੇਮਸ ਜਗ੍ਹਾ ਹੈ ਤਾਂ ਮੈਨੂੰ ਉਹ ਪਤਾ ਵੀ ਉਹਦੇ ਨਾਲ ਇਹ ਜਗ੍ਹਾ ਹੈ। ਇੱਕ ਜਿਹੜੀ ਹੋਰ ਜਗ੍ਹਾ ਜਿਹੜੀ ਨਾਲੇ ਦੇ ਨਾਲ ਜਾਂਦੀ ਆ ਅੱਗੇ, ਇੱਕ ਹੋਰ ਉੱਥੇ ਦੁਕਾਨ ਬਣੀ ਆ ਕੋਈ, ਉਹਦੇ ਵਿੱਚ ਵੀ ਟੋਟਲ ਉਹਦੀ ਸ਼ਿਕਾਇਤ ਕੀਤੀ ਗਈ ਸੀ, ਉਹਦੇ ਕੋਰਟ ਦੇ ਆਰਡਰ ਵੀ ਆਏ ਹੋਏ ਆ ਕਮਿਸ਼ਨਰ ਨੂੰ, ਉਹਦੀ ਵੀ ਜਿਹੜੀ ਆ ਕਾਰਵਾਈ ਹਜੇ ਤੱਕ ਨਹੀਂ ਹੋਈ, ਬਿਲਡਿੰਗ ਬਣ ਕੇ ਤਿਆਰ ਹੋ ਗਈ। ਇਸੇ ਤਰੀਕੇ ਨਾਲ ਮੈਂ ਪਹਿਲਾਂ ਦੱਸਿਆ ਸੀ ਜਿੱਥੇ ਸਾਡੇ ਐਮਐਲਏ ਸਾਹਿਬ, ਐਕਸ ਐਮਐਲਏ ਸਾਹਿਬ ਰਹਿੰਦੇ ਆ, ਉਹਦੇ ਮੂਹਰੇ ਵੈਦ ਸਾਹਿਬ ਦੇ ਮੂਹਰੇ ਇਲੀਗਲ ਜਿਹੜੀਆਂ ਬਿਲਡਿੰਗਾਂ ਬਣ ਰਹੀਆਂ। ਕਮਿਸ਼ਨਰ ਸਾਹਿਬ, ਮੈਂ ਤੁਹਾਨੂੰ ਇਹ ਸਾਫ਼ ਕਹਿਣਾ ਚਾਹੁੰਦਾ, ਮੈਨੂੰ ਜਾ ਕੇ ਆਪ ਸੀਐਮ ਸਾਹਿਬ ਨੂੰ ਇਹ ਇਕੱਲੀ ਇਕੱਲੀ ਗੱਲ ਜਿਹੜੀ ਆ ਫਿਰ ਦੱਸਣੀ ਪਊਗੀ, ਨਹੀਂ ਹਟ ਜੋ। ਜੋ ਤੁਸੀਂ ਉਰੇ ਦੇ ਪੋਲੀਟੀਕਲ ਬੰਦਿਆਂ ਦੇ ਕਹਿਣ ਤੇ ਜੋ ਤੁਸੀਂ ਇਹ ਖਾਸ ਤੌਰ ਤੇ ਵੈਸਟ ਹਲਕੇ 'ਚ ਜੋ ਇਲੀਗਲ ਬਿਲਡਿੰਗਾਂ ਬਣ ਰਹੀਆਂ, ਕਿਉਂਕਿ ਉਰੇ ਪ੍ਰਾਪਰਟੀਆਂ ਬੜੀਆਂ ਮਹਿੰਗੀਆਂ ਨੇ, ਉਰੇ ਕਾਰੋਬਾਰ ਬੜੇ ਨੇ, ਤੇ ਤੁਸੀਂ ਉਹ ਹਟ ਜਾਓ, ਇਹ ਕੰਮ ਕਰਨੋਂ ਹਟ ਜਾਓ। ਮੈਂ ਤੁਹਾਨੂੰ ਲੈਟਰ ਵੀ ਲਿਖੀ, ਚਿੱਠੀ ਵੀ ਲਿਖੀ, ਪਰ ਮੈਨੂੰ ਲੱਗਦਾ ਨਹੀਂ ਤੁਹਾਡੇ ਤੇ ਕੋਈ ਕੰਨ ਤੇ ਜੂੰ ਸਰਕੀ। ਤੇ ਇਸ ਕਰਕੇ ਮੈਂ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਲੈ ਕੇ ਮਿਲੂੰਗਾ। ਨਹੀਂ ਆਪਣੇ ਆਪ ਉਹ ਚੀਜ਼ਾਂ ਜਿਹੜੀਆਂ ਇਲੀਗਲ ਬਣੀਆਂ ਉਹਨਾਂ ਨੂੰ ਤੋੜ ਦਿਓ ਜਾਂ ਉਹਨਾਂ ਨੂੰ ਬੰਦ ਕਰਵਾ ਦਿਓ।
ਸਰ, ਜਿਹੜੇ ਕਾਂਗਰਸੀਆਂ ਨੇ ਬਣਾਈ ਉਹਨਾਂ ਨੂੰ?
ਮੈਂ ਕਾਂਗਰਸੀ ਕਿਹੜੇ, ਕੌਣ ਨੇ ਕਾਂਗਰਸੀ, ਦੱਸ ਦਿਓ ਜੀ ਮੈਨੂੰ।
ਦਰਸ਼ਨ ਲਾਲ ਲੱਡੂ ਬਿਲਡਿੰਗ ਇਲੀਗਲ ਬਣੀ ਹੋਈ ਹੈ, ਸਾਰਿਆਂ ਨੂੰ ਪਤਾ ਵਾ।
ਮੈਂ ਤਾਂ ਉਹਨਾਂ ਦੇ ਮੀਟਿੰਗ 'ਚ ਗੱਲ ਕੀਤੀ, ਮੈਨੂੰ ਇਹ ਰਿਪੋਰਟ ਆ ਵੀ ਉਹ ਬਿਲਡਿੰਗ ਜਿਹੜੀ ਆ ਉਹ ਰੋਕਤੀ। ਜਿਹੜੀ ਮੈਂ ਤਾਂ ਇਹ ਗੱਲ ਕੀਤੀ ਵੀ ਉਹ ਜਿਹੜੀ ਤੁਸੀਂ ਕਰ ਰਹੇ ਹੋ ਰੇਲਵੇ ਸਟੇਸ਼ਨ ਦੇ ਪੁਲ ਤੋਂ ਉਹ ਸਾਹਮਣੇ ਤਿੰਨ ਬਿਲਡਿੰਗਾਂ ਦਿਖਦੀਆਂ ਜਿਹੜੀਆਂ, ਉਹ ਮੈਨੂੰ ਲੱਗਦਾ ਇਹ 'ਚ ਹੋਊਗੀ ਸੈਂਟਰਲ ਹਲਕੇ 'ਚ ਜਾਂ ਸ਼ਾਇਦ ਨਾਰਥ 'ਚ ਹੋਣਗੀਆਂ ਉਹ ਤਿੰਨੋਂ ਬਿਲਡਿੰਗਾਂ ਜਿਹੜੀਆਂ ਬਣ ਰਹੀਆਂ। ਮੈਂ ਔਨ ਰਿਕਾਰਡ ਬਿਲਕੁਲ ਦੁਬਾਰਾ ਕਹਿ ਦਿੰਦਾ ਤੁਹਾਨੂੰ, ਬਿਲਕੁਲ ਮੈਨੂੰ ਕੋਈ ਵੀ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ Akali dal ਵਾਲਾ, ਚਾਹੇ ਬੀਜੇਪੀ ਵਾਲਾ, ਜੇ ਕੋਈ ਗਲਤ ਕੰਮ ਕਰੇਗਾ ਉਹ ਉਹਨਾਂ ਉਹਨੂੰ ਰੋਕਣ ਨੂੰ ਤਾਂ ਸਰਕਾਰ ਵਾਲੇ ਬੈਠੇ ਹੀ ਹੋਣਗੇ। ਸਰਕਾਰ ਕਾਂਗਰਸੀ ਨੂੰ ਤਾਂ ਮੈਨੂੰ ਲੱਗਦਾ ਨਹੀਂ ਕਿਸੇ ਨੂੰ ਬਣਾਉਣ ਦਿੰਦੇ ਹੋਣਗੇ, ਉਹ ਤਾਂ ਆਪਣੇ ਚਹੇਤਿਆਂ ਨੂੰ ਬਣਾਉਣ ਦਿੰਦੇ ਹੋਣਗੇ।
ਬਤੌਰ ਐਮਪੀ ਦਾ ਸਰ ਤੁਹਾਡਾ ਵੀ ਫਰਜ਼ ਬਣਦਾ ਰੋਕਣਾ।
ਮੈਂ ਤਾਂ 100% ਇਹ ਕਹਿ ਰਿਹਾ, ਮੈਂ ਤਾਂ ਇਹ ਗੱਲ ਔਨ ਰਿਕਾਰਡ ਤਾਂ ਹੀ ਤੁਹਾਡੇ ਮੂਹਰੇ ਕਹਿ ਰਿਹਾ। ਨਹੀਂ ਆਮ ਬੰਦਾ ਵਿਚਾਰਾ ਕੀ ਕਹਿ ਸਕਦਾ, ਕਹਿ ਸਕਦਾ?
ਸਰ, ਇੱਕ ਬੱਸ ਚਾਲੂ ਕੀਤੀ ਸਰ।
ਬੱਸਾਂ ਨੂੰ ਲੈ ਕੇ ਵੀ ਤੁਸੀਂ ਚਿੱਠੀ ਲਿਖੀ ਸੀਗੀ, ਪਰ ਕਿਹਾ ਸੀ FIR ਕਰਾਵਾਂਗਾ।
ਉਹ ਕਹਿੰਦੇ ਇੱਕ ਪੁਰਾਣੀ ਬੱਸ ਕੋਈ ਚੋਰੀ ਦੀ ਲੱਭ ਲੁੱਭ ਕੇ ਕਹਿੰਦੇ ਕੱਲ੍ਹ ਲੈ ਕੇ ਆਏ ਹੋਏ ਸੀਗੇ, ਤੇ ਉਹ ਵੀ
ਕਲੀਨਿਕ ਔਨ ਵੀਲਸ ਕੱਲ ਸ਼ੁਰੂ ਕੀਤਾ।
ਹਾਂ, ਉਹ ਜਿਵੇਂ ਉਹ ਡੌਗ ਪਾਰਕ ਖੋਲ੍ਹਿਆ ਸੀ, ਜੋ ਹਸ਼ਰ ਉਹਦਾ ਹੋਇਆ ਏ ਇਹਦਾ। ਮੈਂ ਤਾਂ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਚੰਗਾ ਚੱਲੇ ਜੇ ਲੋਕਾਂ ਲਈ ਚੱਲੀ ਆ, ਪਰ ਇਹਦੇ ਵਿੱਚ ਵੀ ਗੁਰਮੇਲ ਮੈਡੀਕਲਸ ਵਾਲਿਆਂ ਦਾ ਇਹਨਾਂ ਦਾ ਮੈਨੂੰ ਤੁਸੀਂ ਵੀ ਦੇਖਿਓ, ਮੈਂ ਵੀ ਦੇਖੂੰਗਾ ਵੀ ਸਰਕਾਰ ਦਾ ਵੀ ਕੋਈ ਡਾਕਟਰ ਹੈ ਉਹ 'ਚ ਕਿ ਕਿਸੇ ਦਬਕੇ ਨਾਲ ਹੀ ਜਾਂ ਕਿਸੇ ਤੋਂ ਐਵੇਂ ਡਾਕਟਰ ਜਿਹੜੇ ਉਹ ਬਿਠਵਾ ਤੇ ਵੀ ਭਾਈ ਤੁਸੀਂ ਇੱਥੇ ਸੇਵਾ ਕਰਨੀ ਹੈ ਜ਼ਬਰਦਸਤੀ, ਉਹ ਕਿੰਨੇ ਦਿਨ ਚੱਲੂਗੀ?
ਸਰ, ਕਰਾ ਕੌਣ ਰਿਹਾ ਸਰ?
ਫੋਟੋਆਂ ਜਿਨ੍ਹਾਂ ਦੀਆਂ ਲੱਗੀਆਂ ਉਹ ਬੱਸ ਤੇ। ਦੇਖੋ ਇੱਕ ਗੱਲ ਹੋਰ ਯਾਰ, ਇੰਨੇ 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 ਛੋਟੇ ਲੈਵਲ ਤੇ ਗਿਰ ਗਏ ਸੀ। ਮੈਂ ਤੁਹਾਡੀ ਪ੍ਰੈਸ ਕਾਨਫਰੰਸ ਦੇਖੀ ਜਿੱਦਣ ਮੁੱਖ ਮੰਤਰੀ ਸਾਹਿਬ ਆਏ ਸੀ, ਉਹ ਮੁੱਖ ਮੰਤਰੀ ਸਾਹਿਬ ਨੂੰ ਵਿੱਚ ਪ੍ਰੈਸ ਕਾਨਫਰੰਸ ਦੇ ਰੋਕਿਆ ਗਿਆ ਵੀ ਸਾਡੇ ਪੁਲਾਂ ਦਾ ਉਦਘਾਟਨ ਕਰ ਦਿਓ। ਪੁਲ ਦਾ ਉਦਘਾਟਨ ਉਹਨਾਂ ਨੂੰ ਤਾਂ ਪਤਾ ਸੀ ਪਹਿਲਾਂ ਆਸ਼ੂ ਜੀ ਨੇ ਕੀਤਾ ਹੋਇਆ, ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਜੇ ਪੁਲ ਦਾ ਉਦਘਾਟਨ ਕਰਨਾ ਵੀ ਆ ਕਿਸੇ ਰਿਕਸ਼ੇ ਵਾਲੇ ਤੋਂ ਕਰਾ ਦਿਓ, ਗਰੀਬ ਤੋਂ ਕਰਾ ਦਿਓ ਜਿਹਨੇ ਲੰਘਣਾ। ਮੇਰੇ ਸ਼ੇਰ ਫਿਰ ਨਹੀਂ ਹਟੇ। ਮੁੱਖ ਮੰਤਰੀ ਦੇ ਕਹਿਣ ਤੋਂ ਬਾਅਦ ਵੀ ਰਿਕਸ਼ੇ ਵਾਲੇ ਤੋਂ ਕਰਵਾਇਓ, ਫਿਰ ਆਪਣਾ ਉਹ ਫੀਤੇ ਜਿਹਨੂੰ ਟੁੱਟ ਟੁੱਟ ਪੈ ਰਹੇ ਨੇ।
ਬਿੱਟੂ ਜੀ, ਇਹ 'ਚ ਇਹ ਵੀ ਸਵਾਲ ਬਣਦਾ ਵੀ ਮੁੱਖ ਮੰਤਰੀ ਦੇ ਕੋਲ ਦਾ ਕੰਮ ਕੰਪਲੀਟ ਸੀਗਾ, ਮੁੱਖ ਮੰਤਰੀ ਦੇ ਇਸ਼ਾਰੇ ਦਾ ਕੀਤਾ ਜਾ ਰਿਹਾ ਸੀ ਇੰਤਜ਼ਾਰ, ਲੋਕਾਂ ਨੂੰ ਪਰੇਸ਼ਾਨ
ਇਸ਼ਾਰਾ ਇੰਤਜ਼ਾਰ ਕੀਤਾ ਜਾ ਰਿਹਾ ਸੀ।
ਨਹੀਂ, ਮੁੱਖ ਮੰਤਰੀ ਤਾਂ ਉਦਣ ਕਹਿ ਗਏ ਆ ਵੀ ਮੇਰਾ ਭਾਈ ਇੰਤਜ਼ਾਰ ਕਰਨ ਲਈ ਕਿਸੇ ਆਮ ਬੰਦੇ ਦਾ ਪ੍ਰੋਜੈਕਟ ਨਾ ਰੋਕੋ ਜਿਹਨੂੰ ਲੋਕਾਂ ਨੂੰ ਆ ਮੇਰੇ ਵੱਲੋਂ ਰਿਕਸ਼ੇ, ਕਿਉਂਕਿ ਇਹਨਾਂ ਨੇ ਮੈਨੀਫੈਸਟੋ 'ਚ ਕੀ ਕਿਹਾ ਸੀ?
ਕੀਤਾ ਕਿੰਨੇ ਦਿਨ।
ਅੱਜ ਮੈਂ ਪੁੱਛਣਾ ਚਾਹੁੰਦਾ ਐਮਐਲਏ ਸਾਹਿਬਾਨਾਂ ਨੂੰ, ਉਦੋਂ ਇਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਮਿਸਤਰੀ ਉਹ ਪ੍ਰੋਜੈਕਟ ਨੂੰ ਬਣਾਏਗਾ, ਜਿਹੜਾ ਇੱਥੇ ਸੀਮਟ ਦਾ, ਜਿਹਨੇ ਬਜਰੀ ਦਾ, ਰੇਤੇ ਦਾ ਕੰਮ ਕੀਤਾ ਹੋਊ, ਜਿਸ ਉਹ ਬੰਦੇ ਦੇ ਨਾਂ ਲਿਖੇ ਜਾਣਗੇ। ਤੇ ਹੁਣ ਮੈਨੂੰ ਦੱਸ ਦਿਓ ਵੀ ਇਹ ਪ੍ਰੋਜੈਕਟ ਨੂੰ ਗੋਗੀ ਜੀ ਨੇ ਕਿੱਥੇ ਲੈਂਟਰ ਟੀਪ ਕੀਤੀ ਆ, ਬਠਲਾ ਕਿਹਨੇ ਮਦਨ ਲਾਲ ਬੱਗਾ ਜੀ ਨੇ ਚੱਕਿਆ ਸੀ, ਜਾਂ ਫੀਤਾ ਕਿਹਦੇ ਹੱਥ 'ਚ ਸੀ, ਕਿਹੜੇ ਪੱਪੀ ਦੇ ਹੱਥ ਕਿਹੜਾ ਸੀ?
ਕਈ
ਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਹੁਣ ਇਹ ਐਮਐਲਏ ਵੀ ਨੇ ਤੇ ਲੇਬਰ ਵਾਲੇ ਵੀ ਨੇ ਤੇ ਰਿਕਸ਼ੇ ਵਾਲੇ ਵੀ, ਆਪ ਨੇ ਸਾਰਾ ਕੁਝ ਵਿਚਾਰਿਆਂ ਦਾ ਸਭ ਦਾ ਹੀ ਹੱਕ ਮਾਰ ਲਿਆ। ਕਿਸੇ ਆਮ ਬੰਦੇ ਦੀ ਗੱਲ ਕਰ ਲਓ, ਆਮ ਦੀ ਗੱਲ ਕਰਦੇ ਸੀ, ਪਰ ਐਨਕਾਂ ਨੇ, ਐਨਕਾਂ ਤੋਂ ਐਨਕਾਂ, ਐਨਕਾਂ ਤੋਂ ਐਨਕਾਂ, ਉਹਨਾਂ ਨੂੰ ਤਾਂ ਚੰਗਾ ਹੀ ਚੰਗਾ ਦਿਖ ਰਿਹਾ।
ਉਹ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਆਪ ਹੀ ਹਾਂ।
ਕੌਣ?
ਉਹ ਕਹਿੰਦੇ ਆਮ ਆਦਮੀ ਪਾਰਟੀ ਆ ਅਸੀਂ, ਆਪ ਹੀ ਆ।
ਆਮ ਆਦਮੀ ਪਾਰਟੀ ਅਸੀਂ ਆਮ ਲੋਕ ਹਾਂ, ਅਸੀਂ ਆਮ ਲੋਕ ਹਾਂ।
ਆਪਾਂ ਆਮ ਲੋਕਾਂ ਦੀ ਪਾਰਟੀ, ਆਮ ਆਦਮੀ ਪਾਰਟੀ।
ਚਲੋ ਭਾਈ ਫਿਰ ਲੋਕ ਦੱਸ ਦੇਣਗੇ। ਮੈਂ ਤਾਂ ਉਹਨਾਂ ਦੇ ਮੁੱਖ ਮੰਤਰੀ ਦੀ ਗੱਲ ਕਰਦਾ, ਜੇ ਉਹ ਆਮ ਹੁੰਦੇ ਮੁੱਖ ਮੰਤਰੀ ਉਹਨਾਂ ਨੂੰ ਨਾ ਕਹਿੰਦੇ ਵੀ ਤੁਸੀਂ ਵੀ ਆਮ ਹੋ ਵੀ ਕਰ ਲਓ ਉਦਘਾਟਨ। ਉਹਨਾਂ ਨੇ ਰਿਕਸ਼ੇ ਵਾਲੇ ਦਾ ਨਾਂ ਕਿਉਂ ਲਿਆ?
ਜੇ ਆਮ ਪਤਾ ਹੋਵੇ ਉਹਨਾਂ ਨੂੰ ਵੀ ਮੇਰੇ ਐਮਐਲਏ ਆਮ ਰਹਿ ਗਏ ਨੇ, ਵੀ ਇਹ ਖਾਸ ਨਹੀਂ ਬਣੇ, ਫਿਰ ਹਜੇ ਤੱਕ ਉਹ ਇਹਨਾਂ ਨੂੰ ਹੀ ਕਹਿੰਦੇ। ਪਰ ਉਹਨਾਂ ਨੂੰ ਪਤਾ ਸੀ ਵੀ ਇਹ ਹੁਣ ਖਾਸ ਬਣ ਗਏ ਨੇ ਤੇ ਰਿਕਸ਼ੇ ਵਾਲੇ ਤੋਂ ਕਰਾਓ ਉਦਘਾਟਨ ਕਿਸੇ ਵਿਚਾਰੇ ਤੋਂ। ਪਰ ਫੇਰ ਦੇਖ ਲਓ, ਪਤਾ ਨਹੀਂ ਤੁਹਾਨੂੰ ਦੇਖ ਕੇ ਕੀ ਹੋ ਜਾਂਦਾ ਹੈ ਉਹਨਾਂ ਨੂੰ।
ਪਰ ਐਮਪੀ ਸਾਹਿਬ, ਜਿਹੜੀ ਪੁਲੀ ਦਾ ਜ਼ਿਕਰ ਹੋਇਆ ਸੀ ਚਾਂਦ ਸਿਨੇਮੇ ਵਾਲੀ ਦਾ, ਉਹਦਾ ਉਦਘਾਟਨ ਤਾਂ ਹਾਲੇ ਤੱਕ ਵੀ ਨਹੀਂ ਹੋਇਆ ਹੈਗਾ ਜੀ। ਵਰਕ ਆਰਡਰ ਪਾਸ ਹੋ ਗਿਆ ਜੀ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੋਂ ਬਾਅਦ ਵੀ।
ਸ਼ੁਰੂ ਨਹੀਂ ਹੋਇਆ ਹਾਲੇ ਤੱਕ। ਕੰਮ ਸ਼ੁਰੂ ਨਹੀਂ ਹੋਇਆ ਜੀ।
ਨਹੀਂ,
ਜ਼ਿਕਰ ਤਾਂ ਚਾਂਦ ਸਿਨੇਮੇ ਵਾਲੀ ਪੁਲੀ ਦਾ ਹੋਇਆ ਸੀਗਾ, ਵਿੱਚ ਇਹ ਪੁਲੀ ਦਾ ਰੌਲਾ ਪੈ ਗਿਆ।
ਉਹ ਆਪਾਂ ਕਰੇ ਆਵਾਂਗੇ।